ਕੱਲਾ ਕੱਲਾ ਜਿਹੜਾ ਅੰਗ ਹੈ ਨਾ, ਉਹ ਇਹ ਕੱਲਾ ਕੱਲਾ ਖੇਰੂ ਖੇਰੂ ਕਰਕੇ ਫੇਰ ਕੰਮ ਕੀਤਾ, ਇਦਾਂ ਨਹੀਂ ਹੋਇਆ।
ਨਹੀਂ, ਨਹੀਂ, ਇਹ ਹੈਗੀ ਹੈ, ਦੇਖੋ, ਭਾਈ ਲਾਲੋ ਨਾਲ ਸਾਖੀ ਹੈ।
ਦੇਖੋ, ਖਾਲੀ ਸਾਡੇ ਸਿੱਖ ਨੌਜਵਾਨ ਨੇ, ਇੱਕ ਹੈ ਵੀਰ ਵੀ ਜਿਹੜਾ ਲੱਗਿਆ ਕਿ ਦੇਖੋ, ਮੋਂਟੀ ਵੀਰ ਜੀ ਵੀ ਇੱਥੇ ਪਹੁੰਚ ਚੁੱਕੇ ਨੇ। ਸੋ ਬੜਾ ਰਿਸਕੀ ਮਾਹੌਲ ਇੱਥੇ ਇਹਨਾਂ। ਭਾਈ ਸਾਹਿਬ, ਇੱਧਰ ਹੋ ਜਾਓ ਥੋੜਾ ਜਿਹਾ।
ਟ੍ਰੈਫਿਕ ਦਾ ਇੰਨੀ ਤੇਜ਼ੀ ਹੈ ਕਿ ਕੋਈ ਰੁਕਣ ਦਾ ਸਮਾਂ ਹੀ ਨਹੀਂ ਹੈ ਲੋਕਾਂ ਕੋਲ ਕਿ ਇੱਕ ਮਿੰਟ ਰੁਕ ਕੇ। ਮੈਨੂੰ ਲੱਗਿਆ ਕਿ ਕੋਈ ਪੰਜਾਬੀ ਦੀ ਕੋਈ ਚੀਜ਼ ਪਈ ਹੈ, ਕੋਈ ਲਿਖਤ 'ਚ ਕੋਈ ਚੀਜ਼ ਪਈ ਹੈ, ਪਰ ਬਹੁਤ ਜ਼ਿਆਦਾ ਮਾਤਰਾ 'ਚ ਪਈ ਹੋਈ ਸੀ ਉੱਥੇ। ਤੇ ਮੈਂ ਦੇਖਿਆ ਕਿ ਬਾਈ ਇੱਕ ਮਿੰਟ ਗੱਡੀ ਰੋਕ ਕੇ ਮੈਂ ਦੇਖਿਆ ਕਿ ਬਾਈ ਇਹ ਤਾਂ ਗੁਰਬਾਣੀ ਲੱਗ ਰਹੀ ਹੈ ਮੈਨੂੰ, ਪਰ ਮੈਨੂੰ ਇੰਨੀ ਜ਼ਿਆਦਾ ਪੰਜਾਬੀ ਆਉਂਦੀ ਨਹੀਂ, ਪਰ ਮੈਂ ਰੋਕ ਕੇ ਖੜੀ ਕੀਤੀ ਗੱਡੀ ਤੇ ਪੜ੍ਹਿਆ ਤੇ ਉੱਥੇ ਗੁਰਬਾਣੀ ਵਰਗਾ ਹੀ ਕੁਝ ਲਿਖਿਆ ਹੋਇਆ ਸੀ।
ਸਾਖੀ ਭਾਈ ਲਹਿਣਾ ਜੀ, ਗੁਰੂ ਅੰਗਦ ਸਾਹਿਬ ਜੀ ਨਾਲ ਮਿਲਾਪ ਦੀ। ਤੇ ਕਿਤੇ ਨਾ ਕਿਤੇ ਦੇਖਿਆ ਜਾਏ ਤੇ ਗੁਰਬਾਣੀ ਦੀ ਕਾਫੀ ਮਾਤਰਾ ਦੇ ਵਿੱਚ ਇਹਦੇ ਵਿੱਚ ਗੁਰਬਾਣੀ ਵੀ ਔਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਦਿੱਲੀ ਦੇ ਵਿੱਚੋਂ ਇੱਕ ਮੰਦਭਾਗੀ ਘਟਨਾ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਪੀਰਾਂ ਗੜੀ ਫਲਾਈਓਵਰ ਦੇ ਉੱਤੇ ਕੱਲ ਰਾਤ ਨੂੰ ਕਰੀਬ 9:30 ਵਜੇ ਗੁਰਬਾਣੀ ਅਤੇ ਗੁਰਮਤਿ ਦੀਆਂ ਬਹੁਤ ਸਾਰੀਆਂ ਕਿਤਾਬਾਂ, ਜਿਨ੍ਹਾਂ ਦੇ ਵਿੱਚ ਸਾਖੀਆਂ ਲਿਖੀਆਂ ਹੋਈਆਂ ਸੀ, ਉਹ ਸੜਕਾਂ ਦੇ ਉੱਤੇ ਖਿਲਰੀਆਂ ਹੋਈਆਂ ਮਿਲੀਆਂ। ਉਹਨਾਂ ਦੇ ਪੰਨੇ ਸੜਕ ਦੇ ਉੱਤੇ ਉੱਡਦੇ ਮਿਲੇ। ਜਦੋਂ ਉੱਥੋਂ ਇੱਕ ਪਰਮਜੀਤ ਸਿੰਘ ਐਡਵੋਕੇਟ ਨਾਂ ਦੇ ਵੀਰ ਜੋ ਆਪਣੀ ਗੱਡੀ ਦੇ ਵਿੱਚ ਉੱਥੋਂ ਨਿਕਲ ਰਹੇ ਸੀ, ਤਾਂ ਉਹਨਾਂ ਨੇ ਦੇਖਿਆ ਕਿ ਸੜਕ ਦੇ ਉੱਤੇ ਕੁਝ ਪੰਨੇ ਉੱਡ ਰਹੇ ਨੇ, ਕਿਉਂਕਿ ਹਾਲਾਂਕਿ ਉਹ ਗੁਰਮੁਖੀ ਦੇ ਨਾਲ ਇੰਨਾ ਜਾਣੂ ਨਹੀਂ ਸਨ, ਉਹਨਾਂ ਨੂੰ ਪਤਾ ਨਹੀਂ ਸੀ, ਲੇਕਿਨ ਪਹਿਚਾਨ ਸੀ ਕਿ ਕੁਝ ਗੁਰਮੁਖੀ ਦੇ ਲਿਖੇ ਹੋਏ ਪੰਨੇ ਉੱਡ ਰਹੇ ਨੇ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਕਿਤੇ ਨਾ ਕਿਤੇ ਕੋਈ ਐਸੀ ਵੱਡੀ ਵਾਰਦਾਤ ਤਾਂ ਨਹੀਂ ਹੋ ਗਈ, ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਹੈ ਪੰਨੇ ਜਾਂ ਅੰਗ ਫਾੜ ਕੇ ਤਾਂ ਨਹੀਂ ਸੜਕਾਂ ਤੇ ਸੁੱਟ ਦਿੱਤੇ। ਉਹਨਾਂ ਨੇ ਮੌਕੇ ਤੇ ਹੀ ਆਪਣੇ ਇੱਕ ਕਰੀਬੀ ਨੂੰ ਫੋਨ ਕੀਤਾ, ਜਿਸ ਨੇ ਅੱਗੇ ਹਰਮੀਤ ਸਿੰਘ ਜੀ ਪਿੰਕਾ, ਜੋ ਇੱਕ ਬਹੁਤ ਹੀ ਅੱਛੇ ਪੱਤਰਕਾਰ ਨੇ ਦਿੱਲੀ ਦੇ ਵਿੱਚ ਔਰ ਹਮੇਸ਼ਾ ਕੌਮ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਨੇ, ਹਰ ਇੱਕ ਕਿਸੇ ਵੀ ਕੋਈ ਮਸਲਾ ਹੋਵੇ ਸਾਹਮਣੇ ਆਉਂਦੇ ਨੇ। ਉਹਨਾਂ ਤੱਕ ਜਦੋਂ ਉਹ ਕਾਲ ਡਿਟੇਲ ਪਹੁੰਚੀ ਤਾਂ ਉਹਨਾਂ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਨੇ ਐਕਸ਼ਨ ਦੇ ਵਿੱਚ ਆ ਕੇ ਆਪਣੀ ਟੀਮ ਨੂੰ ਨਾਲ ਲੈ ਕੇ ਪੀਰਾਂ ਗੜੀ ਜੋ ਇਲਾਕਾ ਹੈ, ਪੀਰਾਂ ਗੜੀ ਫਲਾਈਓਵਰ ਦਿੱਲੀ ਦੇ ਵਿੱਚ, ਉੱਥੇ ਮੌਕੇ ਤੇ ਪਹੁੰਚ ਗਏ। ਜਦੋਂ ਉੱਥੇ ਪਹੁੰਚੇ ਤਾਂ ਨਜ਼ਾਰਾ ਕੁਝ ਇਸ ਤਰ੍ਹਾਂ ਦਾ ਸੀ ਕਿ ਸੜਕਾਂ ਦੇ ਉੱਤੇ ਬਹੁਤ ਸਾਰੇ ਗੁਰਮੁਖੀ ਦੇ ਲਿਖੇ ਹੋਏ ਪੰਨੇ ਜਿਹੜੇ ਨੇ ਉਹ ਬਿਖਰੇ ਹੋਏ ਸੀ। ਉਹਨਾਂ ਦੀ ਬਣਤਰ ਕੁਝ ਐਸੀ ਸੀ ਕਿ ਲੱਗ ਰਿਹਾ ਸੀ ਕਿ ਸ਼ਾਇਦ ਉਹ ਗ੍ਰੰਥ ਸਾਹਿਬ ਦੇ ਪੰਨੇ ਨੇ। ਪਹਿਲੀ ਨਜ਼ਰ ਦੇ ਵਿੱਚ ਦੇਖਣ 'ਚ ਕੁਝ ਇਸ ਤਰ੍ਹਾਂ ਹੀ ਲੱਗਦਾ ਸੀ ਕਿ ਸ਼ਾਇਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਜਾਂ ਪੰਨੇ ਨੇ।
ਪਰ ਜਦੋਂ ਉਹਨਾਂ ਨੂੰ ਇਕੱਠਾ ਕੀਤਾ ਗਿਆ ਔਰ ਧਿਆਨ ਦੇ ਨਾਲ ਪੜ੍ਹਿਆ ਗਿਆ, ਦੇਖਿਆ ਗਿਆ, ਤਾਂ ਦੇਖਣ ਨੂੰ ਮਿਲਿਆ ਕਿ ਉਹ ਕੋਈ ਸਾਖੀਆਂ ਦੇ ਰਸਾਲੇ ਜਾਂ ਹੋਰ ਇਸ ਤਰ੍ਹਾਂ ਦੀਆਂ ਗੁਰਮੁਖੀ ਦੀਆਂ ਕਿਤਾਬਾਂ ਸਨ। ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਉਸ ਰਸਤੇ ਦੇ ਵਿੱਚੋਂ ਕਿੰਨੀਆਂ ਹੀ ਗੱਡੀਆਂ ਚੱਲ ਰਹੀਆਂ ਸਨ, ਪਰ ਨਜ਼ਰ ਸਿਰਫ ਤੇ ਸਿਰਫ ਪਰਮਜੀਤ ਸਿੰਘ ਐਡਵੋਕੇਟ ਜੀ ਦੀ ਪਈ। ਖੈਰ, ਸਾਰਿਆਂ ਨੇ ਮਿਲ ਕੇ ਜੋ ਵੀ ਰਾਹਗੀਰ ਆਉਂਦੇ ਜਾਂਦੇ ਵੀ ਜਿਹੜੇ ਸੀ, ਜਿਨ੍ਹਾਂ ਨੇ ਦੇਖਿਆ ਕਿ ਲੋਕੀ ਇਕੱਠੇ ਨੇ, ਔਰ ਸਾਰੇ ਗੁਰਸਿੱਖ ਵੀਰਾਂ ਨੇ ਉਹ ਮਿਲ ਕੇ ਹਰ ਇੱਕ ਦੇਖ ਕੇ ਇੱਕ ਦੂਸਰੇ ਨੂੰ ਰੁਕਦੇ ਰਹੇ ਔਰ ਉਹ ਕਰੀਬ 1-1.5 ਕਿਲੋਮੀਟਰ ਦਾ ਇਲਾਕਾ ਸੀ ਜਿੱਥੇ ਉਹ ਸਾਰੇ ਪੰਨੇ ਫੈਲੇ ਹੋਏ ਸੀ। ਕਈ ਜੋ ਨਾਨ ਸਿੱਖ ਵੀਰ ਸਨ, ਉਹ ਵੀ ਉੱਥੇ ਇਸ ਨਜ਼ਾਰੇ ਨੂੰ ਦੇਖ ਕੇ ਫਟਾਫਟ ਰੁਕੇ ਅਤੇ ਸੇਵਾ ਦੇ ਵਿੱਚ ਲੱਗ ਗਏ ਔਰ ਉਹਨਾਂ ਨੇ ਨਾਲ ਮਿਲ ਕੇ ਉਹ ਸਾਰੇ ਪੰਨੇ ਇਕੱਠੇ ਕਰਕੇ ਫਿਰ ਜੋ ਪ੍ਰਾਈਵੇਟ ਇੱਕ ਕਾਰ ਸੀ ਉਹਦੇ ਵਿੱਚ ਰੱਖਣਾ ਸ਼ੁਰੂ ਕੀਤੇ। ਇਸ ਤਰ੍ਹਾਂ ਦੀਆਂ ਦੋ ਕਾਰਾਂ ਭਰ ਕੇ ਗੁਰਦੁਆਰਾ ਮਜਨੂ ਟੀਲਾ ਦੇ ਵਿੱਚ ਪਹੁੰਚਾਈਆਂ ਗਈਆਂ। ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਹਰਮੀਤ ਸਿੰਘ ਪਿੰਕਾ ਜੀ ਅਤੇ ਹੋਰ ਵੀ ਜਿਹੜੇ ਉਹਨਾਂ ਦੇ ਨਾਲ ਸਾਥੀ ਸਨ, ਉਹਨਾਂ ਸਾਰਿਆਂ ਨੂੰ ਇੱਕ ਤਾਂ ਮੁਬਾਰਕ ਵੀ ਹੈ ਅਤੇ ਉਹਨਾਂ ਦੀ ਦਾਦ ਦੇਣੀ ਪਵੇਗੀ ਕਿ ਉਹਨਾਂ ਨੇ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਉਸੇ ਵੇਲੇ ਐਸੇ ਜੋ ਫੈਸਲੇ ਲਏ ਤਾਂ ਜੋ ਕਿਤੇ ਕੋਈ ਐਸਾ ਮਾਹੌਲ ਨਾ ਖਰਾਬ ਹੋ ਸਕੇ ਔਰ ਫਟਾਫਟ ਜੋ ਆਪਣੇ ਚੈਨਲ ਦੇ ਰਾਹੀਂ ਇਹ ਸਾਰੀ ਜਾਣਕਾਰੀ ਜਿਹੜੀ ਹੈ ਦੁਨੀਆ ਤੱਕ ਪਹੁੰਚਾਈ ਕਿ ਇਹ ਕੋਈ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਨਹੀਂ, ਬਲਕਿ ਕੁਝ ਸਾਖੀ ਦੀਆਂ ਕਿਤਾਬਾਂ ਸਨ। ਉਸੇ ਮੌਕੇ ਤੇ ਜਦੋਂ ਉਹਨਾਂ ਨੇ ਚੱਲਣਾ ਸ਼ੁਰੂ ਕੀਤਾ ਉਸ ਸੜਕ ਦੇ ਉੱਤੇ, ਤਾਂ ਦੇਖਿਆ ਕਿ ਇੱਕ ਬੋਰਾ ਵੀ ਡਿੱਗਿਆ ਹੋਇਆ ਸੀ। ਉਸ ਬੋਰੇ ਦੇ ਵਿੱਚ ਬਹੁਤ ਸਾਰੀਆਂ ਹੋਰ ਵੀ ਕਿਤਾਬਾਂ ਸਨ, ਜਿਨ੍ਹਾਂ ਦੇ ਵਿੱਚੋਂ ਕਿਹਾ ਜਾਂਦਾ ਹੈ, ਹਰਮੀਤ ਸਿੰਘ ਪਿੰਕਾ ਜੀ ਦੇ ਨਾਲ ਜਦੋਂ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਉਸ ਦੇ ਵਿੱਚ ਕੁਝ ਕੈਲੰਡਰ ਵੀ ਮਿਲੇ ਸੜਕ ਤੇ ਡਿੱਗੇ ਹੋਏ, ਜਿਨ੍ਹਾਂ ਦੇ ਉੱਤੇ ਸ਼ਾਇਦ ਗੀਤਾ ਦਾ ਪਾਠ ਲਿਖਿਆ ਹੋਇਆ ਸੀ। ਕਹਿਣ ਦਾ ਭਾਵ ਕਿ ਜਦੋਂ ਵੀ ਇਸ ਤਰ੍ਹਾਂ ਦੀਆਂ ਧਾਰਮਿਕ ਪੁਸਤਕਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਡਿਲੀਵਰ ਕਰਨਾ ਹੋਵੇ ਜਾਂ ਡਿਸਪੋਜ਼ ਆਫ ਕਰਨਾ ਹੋਵੇ, ਤਾਂ ਉਹਨਾਂ ਦੀ ਸੁਰੱਖਿਆ ਦਾ ਜਿਹੜਾ ਹੈ ਉਹ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਭਾਵੇਂ ਉਹ ਕਿਸੇ ਵੀ ਧਰਮ ਦੇ ਨਾਲ ਜੁੜੀਆਂ ਹੋਣ, ਕਿਉਂਕਿ ਇਹਨਾਂ ਕਿਤਾਬਾਂ, ਇਹਨਾਂ ਪੁਸਤਕਾਂ, ਇਹਨਾਂ ਧਾਰਮਿਕ ਜੋ ਗ੍ਰੰਥਾਂ ਦੇ ਨਾਲ ਜਿਹੜਾ ਹੈ ਹਰ ਇੱਕ ਧਰਮ ਦੇ ਲੋਕਾਂ ਦੇ ਆਪਣੇ ਆਪਣੇ ਇਮੋਸ਼ਨਸ ਜੁੜੇ ਹੁੰਦੇ ਨੇ। ਧੰਨਵਾਦ ਦੇਣਾ ਪਵੇਗਾ ਹਰਮੀਤ ਸਿੰਘ ਪਿੰਕਾ ਜੀ ਦਾ ਅਤੇ ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਉੱਥੇ ਮੌਕੇ ਤੇ ਪਹੁੰਚ ਕੇ ਇਸ ਸਾਰੇ ਮਸਲੇ ਨੂੰ ਸਾਂਭ ਲਿਆ ਅਤੇ ਪੁਲਿਸ ਜਿਹੜੀ ਹੈ ਹੁਣ ਇਹਦੀ ਜਾਂਚ ਜਿਹੜੀ ਹੈ ਉਹ ਕਰ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਫਿਲਹਾਲ ਉਹ ਸਾਰੇ ਪੰਨੇ, ਉਹ ਸਾਰੀਆਂ ਕਿਤਾਬਾਂ, ਉਹ ਬੋਰਾ ਪੂਰਾ ਜਿਹੜਾ ਮਜਨੂ ਕਾ ਟਿੱਲਾ ਗੁਰਦੁਆਰਾ ਸਾਹਿਬ ਵਿਖੇ ਪਹੁੰਚਾ ਦਿੱਤਾ ਗਿਆ। ਆਓ ਦੇਖਦੇ ਹਾਂ ਇਸ ਦੀ ਇਹ ਸਾਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੰਗਤ ਜੀ ਸੋਚ ਰਹੇ ਹੋਵੋਗੇ ਕਿ ਇੰਨੀ ਰਾਤ ਨੂੰ ਇਹ ਕੀ ਹੋ ਰਿਹਾ ਰੋਡ ਦੇ ਉੱਤੇ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਹੁਣੇ ਥੋੜੀ ਦੇਰ ਪਹਿਲਾਂ ਸਾਨੂੰ ਕਾਲ ਆਂਦੀ ਹੈ ਕਿ ਪੀਰਾਂ ਗੜੀ ਫਲਾਈਓਵਰ ਦੇ ਉੱਪਰ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ। ਮਗਰ ਤੁਹਾਨੂੰ ਦੱਸਣਾ ਚਾਹਾਂਗਾ ਕਿ ਥੋੜੀ ਜਿਹੀ ਗਲਤਫਹਿਮੀ ਲੱਗੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਹੀਂ ਹੈ। ਪੋਥੀਆਂ ਕੋਈ ਰੋਡ ਦੇ ਉੱਤੇ ਸੁੱਟ ਗਿਆ, ਜਿਹਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਵੀ ਬਣੇ ਹੋਏ ਨੇ। ਤੇ ਅੱਧੀ ਰਾਤ ਨੂੰ ਇਸ ਵਕਤ ਇੰਨੀ ਜ਼ੋਰ ਦੀ ਜਿਹੜੇ ਟ੍ਰੈਫਿਕ ਚੱਲ ਰਹੀ, ਉਸ ਟ੍ਰੈਫਿਕ ਵਿੱਚ ਵੀ ਸਾਡੇ ਨੌਜਵਾਨ ਵੀਰ ਲੱਗੇ ਹੋਏ ਨੇ।
ਇਹ ਇੱਕ ਹੀ ਅੰਗ ਕੱਟ ਰਿਹਾ।
ਲੇਕਿਨ ਇੱਕ ਚੀਜ਼ ਹੈ, ਕਈ ਚੀਜ਼ ਫਾੜ ਕੇ ਵੀ ਸੁੱਟੇ ਹੋਏ ਨੇ।
ਕਈ ਫਾੜ ਕੇ ਸੁੱਟੇ ਨੇ, ਕਈਆਂ ਤੇ ਨਿਸ਼ਾਨ ਨੇ ਵਿੱਚ, ਬਹੁਤ ਕੁਛ ਆ ਬਾਬਾ ਜੀ।
ਹੂੰ ਹੂੰ ਹੂੰ
ਪਰ ਉਹ ਲੱਗ ਇਹ ਰਿਹਾ ਕਿ ਜਿਵੇਂ ਕਿਸੇ ਨੂੰ ਵੇਚਿਆ ਹੋਵੇ।
ਬਾਬਾ ਜੀ, ਬੇਅਦਬੀ ਹੋਈ ਹੈ ਬੜੀ। ਕੱਲਾ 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 ਜਿਹੜਾ ਕੱਲਾ ਕੱਲਾ ਜਿਹੜਾ ਅੰਗ ਹੈ ਨਾ, ਉਹ
ਪਾੜ ਕੇ ਤਾਂ ਹੋ ਸਕਦਾ ਬੜੀ ਦੇਰ।
ਹਾਂ
ਇਹ ਕੱਲਾ ਕੱਲਾ ਖੇਰੂ ਖੇਰੂ ਕਰਕੇ ਫੇਰ ਕੰਮ ਕੀਤਾ, ਇਦਾਂ ਨਹੀਂ ਹੋਇਆ।
ਹੂੰ ਹੂੰ
ਨਹੀਂ ਨਹੀਂ, ਇਹ ਹੈਗੀ ਹੈ, ਦੇਖੋ ਭਾਈ ਲਾਲੋ ਨਾਲ ਸਾਖੀ ਹੈ ਉਹ ਨੇ।
ਦੇਖੋ, ਖਾਲੀ ਸਾਡੇ ਸਿੱਖ ਨੌਜਵਾਨ ਨੇ, ਇੱਕ ਹੈ ਵੀਰ ਵੀ ਜਿਹੜਾ ਲੱਗਿਆ ਕਿ ਦੇਖੋ ਮੋਂਟੀ ਵੀਰ ਜੀ ਵੀ ਇੱਥੇ ਪਹੁੰਚ ਚੁੱਕੇ ਨੇ। ਸੋ ਬੜਾ ਰਿਸਕੀ ਮਾਹੌਲ ਇੱਥੇ ਇਹਨਾਂ। ਭਾਈ ਸਾਹਿਬ, ਇੱਧਰ ਹੋ ਜਾਓ ਥੋੜਾ ਜਿਹਾ। ਰਿਸਕੀ ਮਾਹੌਲ ਹੈ ਜਿਹੜਾ ਕਿ ਚੱਲਦੇ ਰੋਡ ਦੇ ਉੱਤੇ ਇੰਨੀ।
नहीं, मैं तो रैपिडो काम कर रहा था ना, मैंने देखा।
अच्छा, वो वहां से उठाओ, वहां से उठाओ।
मैं गुरुद्वारे सेवा करता हूँ
अच्छा, ये कैसे कैसे हुआ होगा ये?
तो भैया, मैंने अभी देखा है सर जी।
अच्छा, आपने भी अभी देखा?
अभी देखा को देखा, जब भी मैंने उठाया कि वो गुरु ग्रंथ साहब को हम भी मानते हैं।
हमें रुके हुए देखा, तब रुके हो आप? जी।
मैं बंगला साहब गुरुद्वारे में सेवा।
नहीं कह रही ये।
ये वैसे ये guru granth sahib जी नहीं है, लेकिन है धार्मिक बुक कह लो, ये धार्मिक इसमें स्टोरी है हमारी। ਸੋ ਤੁਸੀਂ ਸੰਗਤ ਜੀ ਵੇਖਿਆ ਕਿ ਰੈਪੀਡੋ ਦੇ ਵਿੱਚ ਇਹ ਨੌਜਵਾਨ ਵੀਰ ਜੌਬ ਕਰਨ ਜਾ ਰਿਹਾ ਸੀ, ਇਹਨੇ ਵੀ ਦੇਖਿਆ ਤੇ ਪੂਰੇ ਰੋਡ ਦੇ ਉੱਤੇ ਸੁੱਟੇ ਹੋਏ ਨੇ, ਸੁੱਟੇ ਨੇ ਜਾਂ ਕਿਸੇ ਕੋਲੋਂ, ਕਬਾੜੀ ਕੋਲੋਂ ਗਿਰ ਗਏ ਨੇ ਜਾਂ ਕਿਸ ਤਰ੍ਹਾਂ ਹੋਇਆ, ਸਮਝ ਨਹੀਂ ਆਈ। ਲੇਕਿਨ ਨੌਜਵਾਨ ਵੀਰ ਲੱਗੇ ਹੋਏ ਨੇ। ਆ ਜਿਹੜੇ ਭਾਈ ਸਾਹਿਬ ਆ ਰਹੇ ਨੇ, ਸਭ ਤੋਂ ਪਹਿਲਾਂ ਇਹਨਾਂ ਨੇ ਫੋਨ ਕੀਤਾ, ਦੱਸਿਆ ਤੇ ਉਪਰਾਲਾ ਕੀਤਾ। ਲੇਕਿਨ ਇੰਨਾ ਜ਼ਰੂਰ ਕਹਾਂਗਾ ਕਿ ਇੰਨੀ ਰਾਤ ਨੂੰ ਵੀ ਸਾਡੇ ਸਾਰੇ ਵੀਰ ਪਹੁੰਚ ਗਏ, ਜਿਨ੍ਹਾਂ ਨੇ ਇਹਨਾਂ ਨੂੰ ਪਤਾ ਲੱਗਿਆ ਕਿ ਰੋਡ ਦੇ ਉੱਤੇ ਬੇਅਦਬੀ ਵਗੈਰਾ ਹੋ ਰਹੀ ਹੈ। ਹਾਂ, ਰੱਖ ਦੋ।
ਇਹਨਾਂ ਦਾ ਆਇਆ ਸੀ ਫੋਨ ਵੀਰ ਜੀ ਦਾ।
ਕੀ ਨਾਮ ਹੈ ਇਹਨਾਂ ਦਾ?
ਇਹਨਾਂ ਦਾ ਨਾਮ ਪਰਮਜੀਤ ਸਿੰਘ ਐਡਵੋਕੇਟ।
ਇਹ ਸਾਡੇ ਪਰਮਜੀਤ ਵੀਰ ਜੀ ਜਿਹੜੇ ਐਡਵੋਕੇਟ ਨੇ, ਇਹਨਾਂ ਦਾ ਫੋਨ ਗਿਆ ਸਿਮਰਜੀਤ ਸਿੰਘ ਨੂੰ, ਸਾਡੇ ਜਿਹੜੇ ਨਾਨਕ ਪਿਆਊ ਗੁਰਦੁਆਰੇ ਦੇ ਲਾਗੇ ਰਹਿੰਦੇ ਨੇ। ਤੁਸੀਂ ਵੇਖਿਆ ਹੈਗਾ, ਪੰਜਾਬੀ ਨੂੰ ਪਿਆਰ ਕਰਨ ਵਾਲੇ, ਖਾਸ ਕਰਕੇ ਪੰਜਾਬੀ ਭਾਸ਼ਾ ਨੂੰ। ਸੋ ਮੰਨਿਆ ਕਿ ਚਲੋ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨਹੀਂ ਸੀ, ਲੇਕਿਨ ਧਾਰਮਿਕ ਰਸਾਲੇ ਜ਼ਰੂਰ ਸੀ। ਉਹ ਸਾਰੇ ਧਾਰਮਿਕ ਰਸਾਲਿਆਂ ਨੂੰ ਵੀਰ ਜੀ ਨੇ, ਮੇਰੇ ਖਿਆਲ ਨਾਲ 1 ਘੰਟੇ ਦੇ ਕਰੀਬ ਹੋ ਗਿਆ ਅਗਰ ਖਲੋਤੇ ਨੂੰ।
ਹਾਂ, 1 ਤੋਂ 1.5 ਘੰਟਾ ਹੋ ਗਿਆ ਮੈਨੂੰ। ਮੈਂ ਇਕੱਠੇ ਕਰਦਾ ਪਿਆ ਸੀ ਤੇ ਉਹ ਪਿੱਛੋਂ ਦੀ ਚੱਲਦੀ ਆ ਰਹੀ ਹੈ ਲਹਿਰ, ਪੂਰੇ ਮਤਲਬ ਗੱਥੇ ਦੇ ਗੱਥੇ ਸੁੱਟੇ ਪਏ ਨੇ ਐਵੇਂ ਰੋਡ ਤੇ ਬਿਲਕੁਲ।
ਜੀ ਜੀ ਜੀ। ਜਿਸ ਤਰ੍ਹਾਂ ਕਿ ਮੈਂ ਵੇਖਿਆ ਕਿ ਜਿਸ ਤਰ੍ਹਾਂ ਅਸੀਂ ਆਏ ਹਾਂ, ਸਾਡੇ ਆਉਣ ਤੋਂ ਬਾਅਦ ਕਾਫੀ ਲੋਕ ਰੁਕੇ ਵੀ ਨੇ। ਤੁਸੀਂ ਜਦੋਂ ਖਲੋਤੇ ਸੀ, ਮੈਨੂੰ ਲੱਗਦਾ ਕੋਈ ਨਿਕਲੀ ਜਾ ਰਹੇ ਨੇ ਲੋਕ, ਰੋਕ ਹੀ ਨਹੀਂ ਰਹੇ ਸੀ।
ਦੇਖੋ, ਟ੍ਰੈਫਿਕ ਦਾ ਇੰਨੀ ਤੇਜ਼ੀ ਹੈ ਕਿ ਕੋਈ ਰੁਕਣ ਦਾ ਸਮਾਂ ਹੀ ਨਹੀਂ ਹੈ ਲੋਕਾਂ ਕੋਲ ਕਿ ਇੱਕ ਮਿੰਟ ਰੁਕ ਕੇ। ਮੈਨੂੰ ਲੱਗਿਆ ਕਿ ਕੋਈ ਪੰਜਾਬੀ ਦੀ ਕੋਈ ਚੀਜ਼ ਪਈ ਹੈ, ਕੋਈ ਲਿਖਿਤ 'ਚ ਕੋਈ ਚੀਜ਼ ਪਈ ਹੈ, ਪਰ ਬਹੁਤ ਜ਼ਿਆਦਾ ਮਾਤਰਾ 'ਚ ਪਈ ਹੋਈ ਸੀ ਉੱਥੇ।
ਜੀ ਜੀ ਜੀ
ਤੇ ਮੈਂ ਦੇਖਿਆ ਕਿ ਬਾਈ ਇੱਕ ਮਿੰਟ ਗੱਡੀ ਰੋਕ ਕੇ ਮੈਂ ਦੇਖਿਆ ਕਿ ਬਾਈ ਇਹ ਤਾਂ ਗੁਰਬਾਣੀ ਲੱਗ ਰਹੀ ਹੈ ਮੈਨੂੰ, ਪਰ ਮੈਨੂੰ ਇੰਨੀ ਜ਼ਿਆਦਾ ਪੰਜਾਬੀ ਆਂਦੀ ਨਹੀਂ, ਪਰ ਮੈਂ ਰੋਕ ਕੇ ਖੜੀ ਕੀਤੀ ਗੱਡੀ ਤੇ ਪੜਿਆ ਤੇ ਉੱਥੇ ਗੁਰਬਾਣੀ ਵਰਗਾ ਹੀ ਕੁਝ ਲਿਖਿਆ ਹੋਇਆ ਸੀ।
ਸੋ ਵੀਰ ਅੱਗੇ ਤੱਕ ਦੇਖਣ ਚੱਲੇ ਨੇ ਕਿ ਕਿਤੇ ਹੋਰ ਤੇ ਨਹੀਂ ਪਏ ਹੋਏ, ਲੇਕਿਨ ਲੱਗਦਾ ਕਿ ਆਹ ਕੁਝ ਵੀਰ ਲੱਗੇ ਹੋਏ ਨੇ ਇੱਥੇ ਵੀ ਇਕੱਠੇ ਕਰਨ ਵਾਸਤੇ, ਉਪਰਾਲਾ ਕਰ ਰਹੇ ਨੇ ਸਾਡੇ ਵੀਰ। ਸੰਗਤ ਜੀ, ਇੱਕ ਗੱਲ ਤੇ ਕਲੀਅਰ ਹੈ ਕਿ ਵੀ ਪਿੱਛੇ ਵੀ ਮੈਂ ਕੁਝ ਬੁੱਕਸ ਵਗੈਰਾ ਦੇਖੀਆਂ ਨੇ ਜਿਹੜੀਆਂ ਗਿਰੀਆਂ ਪਈਆਂ ਨੇ ਰੋਡ ਪੁੱਲ ਦੇ ਫਲਾਈਓਵਰ ਦੇ ਉੱਪਰ ਹੀ ਪੀਰਾਂਗੜੀ ਦੇ। ਸ਼ਾਇਦ ਹੋ ਸਕਦਾ ਕਿਸੇ ਕਬਾੜੀ ਨੇ ਵੀ ਇਹ ਕੰਮ ਕੀਤਾ। ਇੱਥੇ ਵੀ ਜਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਆ ਪਈਆਂ। ਮੈਂ ਦਿਖਾ ਦੇਣਾ ਚਾਹੁੰਦਾ ਤੁਹਾਨੂੰ ਕਿ ਇਹ ਅਸਲ 'ਚ ਹੈ ਕੀ। ਇਹ ਉੱਪਰ ਲਿਖਿਆ ਹੈ ਸਾਖੀ ਬੁੱਢੇ ਰੰਧਾਵੇ ਦੇ ਨਾਲ ਹੋਈ, ਬਾਬਾ ਬੁੱਢਾ ਜੀ ਦੀ ਸਾਖੀ ਹੈ। ਔਰ ਸਾਖੀ ਭਾਈ ਲਹਿਣਾ ਜੀ ਗੁਰੂ ਅੰਗਦ ਸਾਹਿਬ ਜੀ ਨਾਲ ਮਿਲਾਪ ਦੀ। ਤੇ ਕਿਤੇ ਨਾ
ਗੁਰੂ ਨਾਨਕ ਸਾਹਿਬ ਹੈ, ਜਨਮ ਸਾਖੀ ਹੈ, ਜਿਵੇਂ ਜਨਮ ਸਾਖੀ ਹੈ ਸਾਖੀ ਭਾਈ।
ਕਿਤੇ ਦੇਖਿਆ ਜਾਏ ਤੇ ਗੁਰਬਾਣੀ ਦੀ ਕਾਫੀ ਮਾਤਰਾ ਦੇ ਵਿੱਚ ਇਹਦੇ ਵਿੱਚ ਗੁਰਬਾਣੀ ਵੀ। ਔਰ ਕੀ ਲੱਗਦਾ ਮੋਂਟੀ ਵੀਰ ਜੀ ਤੁਹਾਨੂੰ ਕਿ ਵੀ ਇਹ ਸ਼ਰਾਰਤ ਹੈ ਜਾਂ?
ਦੇਖੋ ਵੈਸੇ ਕਿਉਂਕਿ ਜਿਸ ਤਰੀਕੇ ਦੇ ਨਾਲ ਅਸੀਂ ਪੀਰਾਗੜੀ ਤੋਂ ਚੱਲਦੇ ਆ ਰਹੇ ਹਾਂ, ਮੰਗੋਲਪੁਰੀ ਦਾ ਜਿਹੜਾ ਕਨੈਕਟ ਫਲਾਈਓਵਰ ਹੈ ਬਾਈਪਾਸ ਤੱਕ ਜਿਹੜਾ ਜਾਂਦਾ ਹੈ ਅੱਗੇ ਹੈਦਰਪੁਰ ਤੱਕ, ਉਸ ਤੇ ਸਾਰੇ ਤੇ ਬਿਖਰਿਆ ਹੋਇਆ।
ਹਾਂ ਹਾਂ
ਇੱਕ ਬੋਰੀ ਮਿਲੀ ਹੈ ਸਾਨੂੰ ਸ਼ੁਰੂ ਸ਼ੁਰੂ ਦੇ ਵਿੱਚ, ਉਹ ਬੋਰੀ ਗਿਰੀ ਹੋਈ ਹੈ।
ਹਾਂ, ਬੋਰੀ ਗਿਰੀ ਪਈ ਸੀ ਉੱਥੇ।
ਬੋਰੀ ਤੋਂ ਫਿਰ ਇਹ ਕਿਸ ਟਾਈਮ ਗਿਰਿਆ ਹੈ, ਸਾਰੇ ਕੈਮਰੇ ਦੇਖ ਕੇ ਪਤਾ ਲੱਗਿਆ ਗਿਰਿਆ ਜਾਂ ਗਿਰਾਇਆ ਗਿਆ ਹੈ। ਸਾਖੀਆਂ ਨੇ ਸਾਨੂੰ ਵੀ ਇਹੀ ਖਬਰ ਮਿਲੀ ਸੀ ਜਿਵੇਂ ਤੁਹਾਨੂੰ ਮਿਲੀ, ਸਿਮਰਨਜੀਤ ਮਿਲਿਆ ਕਿ ਵੀ ਉਹਨੇ ਕਿਹਾ ਕਿ ਸਿੱਧਾ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਫਾੜੇ ਹੋਏ ਨੇ, ਪਰ ਜਦੋਂ ਅਸੀਂ ਵੀਡੀਓ ਦੇਖੀ ਤੇ ਉਹ ਨਹੀਂ ਲੱਗਿਆ।
ਬਿਲਕੁਲ ਬਿਲਕੁਲ
ਅਸੀਂ ਪਰ ਪਹੁੰਚ ਗਏ ਇਮੀਡੀਏਟ, ਤੁਸੀਂ ਸਭ ਤੋਂ ਪਹਿਲੇ ਆਏ ਔਰ ਤੁਹਾਡੇ ਆਂਦੇ ਹੀ ਤੁਸੀਂ ਸਾਰਾ ਇਹਨੂੰ ਇਕੱਤਰ ਕਰ ਰਹੇ ਸੀ। ਪਿੰਕੇ ਭਾਜੀ ਔਰ ਉਹਨਾਂ ਦੀ ਸਾਰੀ ਟੀਮ ਇੱਥੇ ਪਹਿਲੇ ਪਹੁੰਚੀ ਤੇ ਅਸੀਂ ਗੁਰਦੁਆਰਾ ਨਾਨਕ ਪਿਆਓ ਸਾਹਿਬ ਤੋਂ ਆ ਰਹੇ ਸਾਂ ਤੇ ਅਸੀਂ 10 ਮਿੰਟ ਬਾਅਦ ਪਹੁੰਚੇ ਤੇ ਲਗਭਗ ਹੁਣ ਅੱਧੇ ਫਲਾਈਓਵਰ ਤੇ ਵੱਧ ਤੇ ਅਸੀਂ ਹਾਂ ਤੇ ਸਾਰੀ ਜਗ੍ਹਾ ਬਿਖਰੇ ਪਏ ਨੇ। ਕਈ ਵਾਰ ਤਾਂ ਇਹ ਲੱਗਦਾ ਕਿ ਸ਼ਾਇਦ ਜਿਹੜਾ ਗੱਡੀਆਂ ਚੱਲ ਰਹੀਆਂ ਨੇ, ਉਹਦੇ ਨਾਲ ਨਾਲ ਹਵਾ ਦੇ ਨਾਲ ਉੜ ਕੇ ਫੈਲਦਾ ਜਾ ਰਿਹਾ।
ਫੈਲਦਾ ਜਾ ਰਿਹਾ।
ਅੱਗੇ ਅੱਗੇ ਤੱਕ ਅਸੀਂ ਜਿੰਨਾ ਅੱਗੇ ਜਾ ਰਹੇ ਹਾਂ, ਹੋਰ ਵੀ ਮਿਲਦਾ ਜਾ ਰਿਹਾ।
ਜੀ ਜੀ
ਕਈ ਜਗ੍ਹਾ ਇਹ ਲੱਗਦਾ, ਪਰ ਕਈ ਜਗ੍ਹਾ ਜਿਵੇਂ ਸ਼ੁਰੂ ਤੋਂ ਬੋਰੀ ਮਿਲ ਗਈ, ਉੱਥੇ ਸਾਨੂੰ ਲੱਗਦਾ ਕਿ ਇਹ ਠੀਕ ਐਵੇਂ ਹੀ ਹੋਇਆ ਹੋਵੇਗਾ, ਕਿਸੇ ਗੱਡੀ ਤੋਂ ਗਿਰਿਆ ਜਾਂ ਕਿਸੇ ਕਬਾੜੀ ਨੂੰ ਵੇਚਿਆ ਗਿਆ, ਜਾਂ ਜਿਹੜੇ ਸੰਸਕਾਰ ਕਰਨ ਵਾਸਤੇ ਲੈ ਕੇ ਜਾਂਦੇ ਨੇ ਸੇਵਾ ਵਾਸਤੇ, ਮਜਨੂ ਟਿੱਲੇ ਦਾ ਗੁਰਦੁਆਰਾ ਮਜਨੂ ਟਿੱਲੇ ਦਾ ਇਹੀ ਰਸਤਾ ਹੈ, ਸ਼ਾਇਦ ਉਸ ਕਿਸੇ ਗੱਡੀ ਤੋਂ ਗਿਰਿਆ ਹੋਵੇ। ਉਹ ਕੈਮਰੇ ਚੈੱਕ ਕਰਨ ਤੋਂ ਬਾਅਦ ਪਤਾ ਲੱਗੇਗਾ। ਜਿਵੇਂ ਤੁਸੀਂ ਸਲਾਹ ਦਿਓ, ਜੇ ਕਹੋ ਤੇ ਅਸੀਂ ਪੁਲਿਸ ਨੂੰ ਕੰਪਲੇਂਟ ਅਸੀਂ ਇੱਥੇ ਦੇ ਕੇ ਜਾਵਾਂਗੇ। ਜੇ ਸ਼ਰਾਰਤ ਹੋਈ ਤੇ ਜ਼ਰੂਰ ਇਸ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ।
ਰਾਤ ਦੇ ਤਕਰੀਬਨ 1:15 ਦੇ ਕਰੀਬ ਟਾਈਮ ਹੋ ਚੁੱਕਿਆ ਔਰ ਜਿਸ ਤਰ੍ਹਾਂ ਕਿ ਤੁਸੀਂ ਵੇਖ ਰਹੇ ਹੋ ਰੋਡ ਦੇ ਉੱਤੇ ਟ੍ਰੈਫਿਕ ਕਿੰਨੀ ਸਪੀਡ ਹੈ, ਲੇਕਿਨ ਵੀਰਾਂ ਦੀ ਹਿੰਮਤ ਹੈ। ਇੱਕ ਗੱਲ ਦਾ ਅਚੰਭਾ ਜ਼ਰੂਰ ਲੱਗਿਆ ਕਿ ਦੇਖੋ, ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਨਾ, ਉਹ ਸਾਰਿਆਂ ਨੂੰ ਵੇਖ ਕੇ ਰੁਕਦੇ ਪਏ ਨੇ ਔਰ ਇੰਨੀ ਟ੍ਰੈਫਿਕ ਦੀ ਪਰਵਾਹ ਵੀ ਨਾ ਕਰਦੇ ਹੋਏ ਸਾਰੀ ਜੋ ਵੀ ਇਹਨਾਂ ਨੇ ਸਾਖੀ ਦੀ ਭਾਵੇਂ ਬੁੱਕ ਸੀ, ਉਹ ਬੁੱਕ ਨੂੰ ਇਕੱਠਾ ਕੀਤਾ ਔਰ ਗੱਡੀ ਦੇ ਵਿੱਚ ਸਾਰਿਆਂ ਨੂੰ ਇਕੱਠਾ ਕਰ ਲਿਆ। ਸਾਰੇ ਕੱਢ ਲਏ, ਸੋ ਸਾਰੇ ਨਿਕਲ ਚੁੱਕੇ ਨੇ ਔਰ ਸਾਰੇ ਇਕੱਠੇ ਕਰ ਲਏ ਰੋਡ ਦੇ ਉੱਤੋਂ ਤਕਰੀਬਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸ਼ੱਕ ਜਿਹੜਾ ਸੀ ਕਿ ਇਹ ਨਵੀਂ ਪ੍ਰਿੰਟਿੰਗ ਹੈ, ਉਹੀ ਹੈ, ਇਹ ਗੱਲ ਤਾਂ ਕਲੀਅਰ ਹੋ ਗਈ ਨਾਲ।
ਉਹ ਉਹੀ ਗੱਲ, ਉਹੀ ਗੱਲ ਹੈ,
ਦੂਸਰੀ ਗੱਲ ਸੰਗਤ ਜੀ, ਸਭ ਤੋਂ ਵੱਡੀ ਗੱਲ ਕਿ ਜਿਸ ਤਰ੍ਹਾਂ ਹੀ ਅਸੀਂ ਇਹ ਫਲਾਈਓਵਰ ਚੜ੍ਹੇ ਹਾਂ, ਸਾਨੂੰ ਉੱਥੇ ਇੱਕ ਬੋਰੀ ਮਿਲੀ ਏ, ਸ਼ਾਇਦ ਵੀ ਇੱਕ ਇਹ ਗੱਡੀ ਦੇ ਵਿੱਚ ਜਾ ਰਹੇ ਨੇ, ਉਸ ਗੱਡੀ ਦੇ ਵਿੱਚੋਂ ਇਹ ਬੋਰੀ ਗਿਰ ਗਈ ਹੈ।
ਗਿਰ ਗਈ ਔਰ ਉਹ ਸ਼ਾਇਦ ਸ਼ੱਕ ਅਸੀਂ ਜ਼ਰੂਰ।
ਲੇਕਿਨ ਮੈਂ ਫਿਰ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇਸ ਵੀਡੀਓ ਰਾਹੀਂ ਵੀ ਬੇਨਤੀ ਕਰਨਾ ਚਾਹਾਂਗਾ ਕਿ ਇਸ ਸ਼ੱਕ ਨੂੰ ਦੂਰ ਕਰਨ ਵਾਸਤੇ ਇਹਦੀ ਇੱਕ ਇਨਕੁਆਇਰੀ ਜ਼ਰੂਰ ਕੀਤੀ ਜਾਏ, ਪਤਾ ਕੀਤਾ ਜਾਏ ਕਿ ਇਹਨੇ ਸ਼ਰਾਰਤ ਕੀਤੀ ਹੈ ਜਾਂ ਅਚਾਨਕ ਇਹ ਕੰਮ ਹੋਇਆ। ਮਗਰ ਮੈਂ ਆਪਣੇ ਵੀਰ ਦਾ ਇੱਕ ਧੰਨਵਾਦ ਬਹੁਤ ਕਰਾਂਗਾ, ਜਿਹੜੇ ਸਾਡੇ ਐਡਵੋਕੇਟ ਵੀਰ ਜੀ ਨੇ, ਜਿਨ੍ਹਾਂ ਨੇ ਫੋਨ ਕੀਤਾ ਔਰ ਇੱਥੇ ਸਭ ਤੋਂ ਪਹਿਲੇ ਘਟਨਾ ਵੇਖੀ। ਕਿ ਨਹੀਂ ਤੇ ਲੋਕ ਨਾ ਸਭ ਤੋਂ ਪਹਿਲੇ ਸੋਸ਼ਲ ਮੀਡੀਆ ਤੇ ਵਾਇਰਲ ਕਰਦੇ ਨੇ, ਜਿਹਦੇ ਨਾਲ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ। ਤੇ ਮੈਂ ਵੀਡੀਓ ਰਾਹੀਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਵੇਖੋ ਵੇਖੀ ਅਸੀਂ ਕੋਈ ਵੀ ਕੰਮ ਨਾ ਕਰੀਏ, ਉਹਦੀ ਤਹਿ ਤੱਕ ਜ਼ਰੂਰ ਜਾਣਾ ਚਾਹੀਦਾ, ਜ਼ੀਰੋ ਗਰਾਊਂਡ ਤੇ ਪਹੁੰਚਣਾ ਚਾਹੀਦਾ, ਤਾਂ ਕਿ ਮਾਹੌਲ ਖਰਾਬ ਹੋਣ ਤੋਂ ਪਹਿਲੇ ਅਸੀਂ ਉਸ ਚੀਜ਼ ਨੂੰ ਸੰਭਾਲ ਸਕੀਏ। ਪਰਮਜੀਤ ਜਿਹੜੇ ਐਡਵੋਕੇਟ ਨੇ, ਇਹਨਾਂ ਨੇ ਪੂਰਾ ਮੋਰਚਾ ਸੰਭਾਲਿਆ ਔਰ ਕਾਫੀ ਹੱਦ ਤੱਕ ਇਹਨਾਂ ਨੇ ਆਪਣੀ ਗੱਡੀ ਵਿੱਚ ਇਸ ਸਾਖੀ ਦੀਆਂ ਕਿਤਾਬਾਂ ਨੂੰ ਇਕੱਠਾ ਕੀਤਾ। ਸੰਗਤ ਜੀ, ਬਹੁਤ ਬਹੁਤ ਧੰਨਵਾਦ ਮੇਰੇ ਸਾਰੇ ਵੀਰਾਂ ਦਾ ਜਿਹੜਾ ਇੱਥੇ ਮੌਕੇ ਤੇ ਪਹੁੰਚੇ ਨੇ ਔਰ ਇਸ ਕਾਰਜ ਨੂੰ ਸੰਭਾਲਿਆ ਤੇ ਮਾਹੌਲ ਖਰਾਬ ਹੋਣ ਤੋਂ ਸਭ ਤੋਂ ਪਹਿਲਾਂ ਉਸ ਚੀਜ਼ ਨੂੰ ਇਕੱਤਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ।